ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਇਸ ਨਵੇਂ ਵਲੌਗ ਦੇ ਵਿੱਚ। ਤੇ ਤਿਆਰੀ ਕਰ ਚੁੱਕੇ, ਰੋਟੀ ਪਾਣੀ ਖਾ ਕੇ ਹੁਣ ਦੁਕਾਨਾਂ ਵੱਲ ਨੂੰ ਚੱਲੇ ਆ। ਤੇ ਅੱਜ ਬੱਚਿਆਂ ਨੂੰ ਹੈਗੀ ਹੈ ਛੁੱਟੀ ਹੀ ਤੇ ਥੋੜਾ ਸਾਨੂੰ ਜ਼ਿਆਦਾ ਘਰ ਰਹਿਣਾ ਪੈਣਾ ਬੱਚਿਆਂ ਕਰਕੇ। ਤੇ ਚਲੋ ਦੇਖਦੇ ਹਾਂ ਦੁਕਾਨਾਂ। ਆਹ ਗਾਲੜ ਦੀ ਆਵਾਜ਼ ਵੇਖੋ ਕਿੰਨੀ ਸੋਹਣੀ ਲੱਗਦੀ। ਕਿਤੇ ਕਿਤੇ ਹੁਣ ਇਹ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਵਾ, ਬਟ ਸਾਡੇ ਇੱਥੇ ਇਹ ਆ ਕਿ ਸਾਡੇ ਹਰ ਤਰ੍ਹਾਂ ਦੀ ਆਵਾਜ਼, ਟ੍ਰੇਨ ਦੀ ਆਵਾਜ਼, ਪੰਛੀਆਂ ਦੀ ਆਵਾਜ਼ ਬਹੁਤ ਸੋਹਣੀ ਲੱਗਦੀ ਸਵੇਰੇ ਸਵੇਰੇ ਐਂ ਗੂੰਜਦੇ ਹੋਏ। ਹੈਂ, ਅੱਜ ਛੁੱਟੀ ਹੈ ਤੇ ਇਹਦਾ ਮਤਲਬ ਇਹ ਹੈ ਕਿ ਬਸ ਖੇਡੀ ਜਾਣਾ ਵਾ, ਨਹਾਉਣਾ ਧੋਣਾ ਵੀ ਨਹੀਂ। ਚਲੋ ਨਹਾਓ। ਮੈਂ ਹੁਣ ਪਹੁੰਚ ਗਈ ਹਾਂ ਜੀ ਦੁਕਾਨ ਤੇ, ਤੇ ਦੁਕਾਨ ਤੇ ਆਪਣਾ ਉਹੀ ਕਾਰੋਬਾਰ, ਕੰਮਕਾਰ, ਉਹੀ ਸਫਾਈਆਂ ਕਰ ਲਓ, ਘੱਟਾ ਝਾੜ ਲਓ, ਡਸਟਿੰਗ ਹੀ ਸਾਡੇ ਨਹੀਂ ਮੁੱਕਦੀ ਕਿਤੇ ਇੱਧਰ ਵੀ। ਫੇਰ ਡਸਟਿੰਗ ਸ਼ੁਰੂ। ਪਲਕ, ਕੀ ਹਾਲ ਹੈ? ਆਏ ਹਾਏ, ਬੜੀ ਸੀਰੀਅਸ ਹੈ। ਚੱਲ ਕਰ ਫਿਰ। ਅਸੀਂ ਚਾਹ ਲੈ ਕੇ ਆਈਏ, ਚਾਹ ਪੀਣੀ? ਠੀਕ ਹੈ, ਚਾਹ ਲੈ ਕੇ ਆਉਨੇ ਆ ਜੀ। ਤੇ ਮੈਂ ਆ ਗਈ ਹਾਂ ਚਾਹ ਲੈ ਕੇ। ਤੇ ਇਹ ਵੇਖੋ, ਪ੍ਰੋਪਰ ਸਫਾਈ ਹੋ ਰਹੀ ਹੈ। ਘੰਟਾ ਲਾਤਾ ਹੋਣਾ ਅਸੀਂ ਚਾਹ ਲਿਆਉਣ ਨੂੰ, ਹੈ ਨਾ? ਤੇ ਅਜੇ ਤੱਕ ਉਹ ਖਾਨੇ ਦੀ ਸਫਾਈ ਹੋ ਰਹੀ। ਵੈਰੀ ਗੁੱਡ। ਆ ਚਾਹ ਆਪਣੀ ਪਾ ਲਓ, ਅਸੀਂ ਪੀ ਆਏ ਆ। ਤੇ ਆਪਣੀ ਪਾ ਲਈ, ਬਾਕੀ ਉਧਰ ਦੇ ਦੀ। ਇੱਕੋ ਕੱਪ ਪਾਈ ਬਸ, ਮੇਰਾ ਨਾ ਪਾਈ, ਮੈਂ ਨਹੀਂ ਹੁਣ ਪੀਣੀ ਚਾਹ, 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 ਚਾਹ।
ਗਾਇਸ, ਹੁਣ ਦੀਦੀ ਵੇਖਣ ਡੇ ਆ ਟੀਵੀ ਤੇ ਮੈਂ ਬਾਹਰ ਫੁੱਟਬਾਲ ਖੇਡਣ ਲਈ ਗਿਆ ਹਾਂ, ਉੱਥੇ ਬਿੱਲੀ ਮਿਲੀ ਮੈਂ। ਹਾਂ, ਤੇ ਨਾ ਮੈਂ ਸੋਚਿਆ ਵੀ ਦੋ ਹੀ ਕਰਦਾ, ਫੇਰ ਤੋਂ ਬਿੱਲੀ ਆ ਜਾਏਗੀ, ਮੈਨੂੰ ਡਰ ਲੱਗ ਪੈਣਾ ਵਾ। ਤੇ ਫੇਰ ਮੈਂ ਦੂਜਾ ਗੋਲ ਮਾਰਨ ਲੱਗ ਪਿਆ। ਫਿਰ ਦੂਜੇ ਗੋਲ 'ਚ ਨਾ ਮੈਂ ਛੱਪੜ ਦੇ ਲਾਗੇ, ਛੱਪੜ ਦਾ ਬੂਹਾ ਸੀ, ਉਹਦੇ ਲਾਗੇ ਮੈਂ ਗੋਲ ਮਾਰਨ ਲੱਗ ਪਿਆ ਤੇ ਉਧਰ ਮੇਰਾ ਪੈਰ ਖਿਸਕ ਗਿਆ। ਸ਼ੁਕਰ ਹੈ ਛੱਪੜ ਦਾ ਬੂਹਾ ਅੱਗੇ ਹੀ, ਮੈਂ ਫੜ ਕੇ ਬਚ ਗਿਆ, ਨਹੀਂ ਤੇ ਮੇਰਾ ਕੰਮ ਹੋ ਜਾਣਾ ਸੀ ਹੁਣ ਨੂੰ।
ਆਵਾਜ਼ ਘੱਟ ਕਰੋ, ਬਹੁਤ ਸਿਰ ਖਾਂਦੇ। ਉਧਰ ਟੀਵੀ ਦੀ ਆਵਾਜ਼।
ਦੀਦੀ ਆਪਣਾ ਰੈਪਰ ਲੈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ। ਦੀਦੀ ਨੇ ਚਾਕਲੇਟ ਖਾ ਲਈ, ਹਜੇ ਤੱਕ ਰੈਪਰ ਨਹੀਂ ਸੁੱਟਿਆ। 1-2 ਮਿੰਟ ਕੀ, 5 ਮਿੰਟ ਹੋ ਗਏ ਹੋਣੇ ਆ, ਹਜੇ ਤੱਕ ਦੀਦੀ ਨੇ ਰੈਪਰ ਨਹੀਂ ਸੁੱਟਿਆ। ਮੈਨੂੰ ਨਾ ਇਹ ਸਾਊਂਡ ਤੋਂ ਬੜੀ ਇਰੀਟੇਸ਼ਨ ਹੁੰਦੀ ਆ, ਇਹਦੀ ਸਾਊਂਡ ਤੋਂ।
ਕਿਹਦੀ? ਰੈਪਰ ਦੀ? ਫਿਰ ਤੂੰ ਸੁੱਟਿਆ ਫੜ ਫੜ ਕੇ।
ਇਰੀਟੇਸ਼ਨ ਤੈਨੂੰ ਹੁੰਦੀ, ਤੂੰ ਸੁੱਟਿਆ।
ਉਹ ਇੰਡੀਪੈਂਡੈਂਟ ਨਹੀਂ ਮੰਨਦੇ ਨਾ।
ਅੱਛਾ।
ਯਾਰ, ਬੱਚੇ ਨੂੰ ਕੁਛ ਤੇ ਸਿਖਾਉਣਾ ਪੈਂਦਾ ਯਾਰ।
ਹਾਂਜੀ ਹਾਂਜੀ ਪਾਪਾ ਜੀ।
ਤੇ ਹੁਣ ਮੰਮਾ ਨੇ ਪਾਪਾ ਦੀ ਦੁਕਾਨ ਨੂੰ, ਮਤਲਬ ਸਾਡੀ ਵੀ ਦੁਕਾਨ ਹੈਗੀ ਆ, ਤੇ ਆ ਹੈਗੇ ਮਨੀਸ਼ ਵੀਰੇ। ਤੁਹਾਨੂੰ ਇੱਕ ਮੂਵੀ ਯਾਦ ਹੋਊਗੀ, ਉਹ ਸਲਮਾਨ ਖਾਨ ਮੂਵੀ ਤੇਰੇ ਨਾਮ, ਜੋ ਉਹਦੇ ਦੋ ਵਾਲ ਜੇ ਅੱਗੇ ਹੁੰਦੇ ਆ, ਹੈਨਾ? ਕਮੈਂਟ ਕਰਿਓ ਕਿੰਨੂੰ ਕਿੰਨੂੰ ਪਤਾ ਵਾ ਇਹ ਮੂਵੀ।
ਉਧਰ ਮੈਂ ਗਈ, ਮੈਨੂੰ ਨੀਂਦ ਹੀ ਆਉਣ ਲੱਗ ਪਈ।
ਭੀੜ ਆ।
ਇੰਨੀ ਮੈਂ ਤੈਨੂੰ ਮੈਂ ਕੱਲ੍ਹ ਸਵੇਰੇ ਕਿਹਾ ਸੀ
ਮੰਮਾ ਕਹਿੰਦੇ ਜਦੋਂ ਮੈਂ ਗਈ ਤੇ ਮੈਨੂੰ ਨੀਂਦ ਹੀ ਆਉਣ ਲੱਗ ਪਈ। ਲੈ, ਸੱਚੀ?
ਨਹੀਂ, ਮਤਲਬ ਵੀ ਟਾਈਮ ਹੀ ਨਹੀਂ ਹੈਗਾ ਉਹਨਾਂ ਕੋਲ ਮੇਰੀ ਉਹ ਫੋਟੋ ਕਾਪੀ ਕੱਢਣ ਦਾ।
ਹਾਂ, ਤੇ ਫਿਰ ਇੱਧਰ ਆਉਣ ਜਾਣਾ ਸੀ।
ਮੈਂ ਬੈਠੀ ਰਹੀ, ਮੈਂ ਕਿਹਾ ਕਦੀ ਤੇ ਟਰਨ ਆਊਗੀ ਮੇਰੀ। ਆ ਮੈਡਮ ਕਰ ਰਹੀ ਹੈ ਆਪਣਾ ਕੰਮ, ਬਹੁਤ ਅੱਛੇ ਹੈ। ਤੇ ਇੱਧਰ ਵੇਖੋ। ਹਾਂਜੀ ਪੁੱਤ।
ਆਪਣਾ ਫੋਨ ਦਿਓ, ਆਧਾਰ ਨੰਬਰ ਵਾਲਾ ਸਿੱਖਣ ਡਿਆ।
ਓ ਮਾਈ ਗੋਡ, ਆ ਵੇਖੋ।
ਆਧਾਰ ਨੰਬਰ, ਵਾਹ, ਆਧਾਰ ਨੰਬਰ ਸਿੱਖਣ ਡਿਆ ਮੈਂ।
ਇਹ ਬਣੂਗਾ।
ਨਹੀਂ, ਐਸੀ ਦੀ ਤੈਸੀ।
ਕੀ ਕਹਿੰਦੇ, ਇਹ ਬਣੂਗਾ?
ਮੰਮਾ, ਆਪਣਾ ਫੋਨ ਦਿਓ, ਆਧਾਰ ਨੰਬਰ ਸੈਂਡ ਕਰਨਾ ਹੈ।
ਚਲੋ ਜੋ ਵੀ ਆ, ਇਹ ਸਾਰੇ ਕੰਮ ਸਿੱਖਦਾ, ਆਧਾਰ ਕਾਰਡ, ਫੋਟੋ ਸਟੇਟ, ਸਾਰੇ ਕੰਮ ਸਿੱਖਦਾ, ਪਰ ਉਹ ਉਹਨਾਂ ਨੇ ਬੜੇ ਆ।
ਮੱਥਾ ਕੱਟਿਆ ਗਿਆ।
ਅੱਛਾ, ਉਹ ਸੱਭਿਆਚਾਰ ਆ।
ਨਹੀਂ, ਨੱਚਣ ਵਾਲੀਆਂ।
ਮੈਂ ਸੋਚਿਆ ਇਹਨਾਂ ਨੇ ਕੋਈ ਡਰੈਸ ਕੋਡ ਰੱਖਿਆ ਵਾ ਵਿਆਹ ਵਾਲੇ।
ਉਹ ਇਦਾਂ ਥੋੜੀ ਹੁੰਦਾ।
ਓਏ, ਕੀ ਕਹਿੰਦਾ ਈ ਪਲਕ, ਕੀ ਕਹਿੰਦਾ ਈ?
ਕਾਲੇ ਜਿਹੇ ਉਹਨਾਂ ਨੇ ਕਿਹਾ।
ਸੇਮ ਜਿਹੜੀ ਪਹਿਲੇ ਤੇ ਕੁੜੀ ਖਲੋਤੀ ਨਾ ਇੱਧਰ ਦੀ, ਉਧਰ ਕਰੋ, ਉਧਰ ਉਧਰ। ਉਹ ਸੇਮ ਕੁੜੀ ਪਹਿਲੇ ਤੇ ਖਲੋਤੀ। ਓਏ, ਜ਼ੂਮ ਕਰਕੇ ਦਿਖਾ ਦੇ। ਸੇਮ ਇਦਾਂ ਦੀ।
ਸੇਮ ਪਲਕ।
ਸੇਮ।
ਮੈਂ ਜਾ ਕੇ ਵੇਖ ਕੇ ਆਵਾਂ, ਰੁਕ ਜਾਓ।
ਰੰਗ, ਸਰੀਰ, ਸਾਰਾ ਕੁਝ ਸੇਮ।
ਹਾਂ, ਪਲਕ ਲੱਗਣ ਦੇ ਇਤਰੇ ਨਹੀਂ।
ਰੁਕ ਜਾਓ ਦੀਦੀ, ਰੁਕ ਜਾਓ, ਮੈਂ ਕੱਢ ਕੇ ਆਉਂਦੀ।
ਆਹ ਵੇਖੋ। ਦੇਖੋ, ਲੱਗਣ।
ਓਹੋ।
ਰੁਕ ਜਾਓ, ਮੈਂ ਪਹਿਲਾਂ ਮੁਲਾਕਾਤ ਕਰਕੇ ਆਉਂਦੀ।
ਕੀ ਪਤਾ ਕੁੰਭ ਦੇ ਮੇਲੇ 'ਚ ਨਾ ਵਿਛੜੀ ਹੋਏ ਇਹਦੀ ਭੈਣ।
ਮੈਂ ਜਾਣ ਪਛਾਣ ਕਰ ਆਵਾਂ, ਮੈਂ ਕਹਿਣਾ ਮੈਨੂੰ ਦੱਸ।
ਆ ਵੇਖੋ ਜੀ, ਇਹਦੀ ਭੈਣ ਕੁੰਭ ਦੇ ਮੇਲੇ ਤੇ ਵਿਛੜੀ ਸੀ।
ਮੈਂ ਆਪਣੀ ਮੰਮੀ ਨੂੰ ਅੱਜ ਹੀ ਫੋਨ ਕਰਦੀ, ਮੈਂ ਨਾ ਮੰਮੀ ਤੂੰ ਮੈਨੂੰ ਲੁਕਾ ਕਾਹਤੋਂ ਰੱਖਿਆ ਕਿ ਮੇਰੇ ਤੋਂ ਵੀ ਛੋਟੀ ਕੋਈ ਹੈਗੀ ਹੈ ਜਾਂ ਵੱਡੀ। ਮੈਨੂੰ ਸਿਰਫ ਇੱਕ ਦਾ ਜਿਹੜੇ ਦੁਬਈ 'ਚ।
ਉਹਨਾਂ ਨੇ ਵੀ ਸੋਚਿਆ ਹੋਣਾ, ਇੱਕ ਤੇ ਇਹੋ ਜਿਹੀ ਜੰਮੀ ਗਈ ਹੈ, ਦੂਜੀ ਗੱਲ ਕੀ ਕਰਨੀ। ਆਹੋ, ਤੇ ਅਸੀਂ ਕੁੰਭ ਦੇ ਮੇਲੇ ਤੇ ਛੱਡ ਆਏ ਹੋਣੇ ਉਹਨਾਂ ਨੂੰ।
ਦੱਸੋ ਸਰ, ਹੁਣ ਕੀ ਹੋਇਆ ਤੁਹਾਡੇ ਨਾਲ ਤੇ ਅੱਜ ਕੀ ਕੀਤਾ ਤੁਸੀਂ ਘਰ ਬਹਿ ਕੇ? ਸਵੇਰ ਦੇ ਤੁਸੀਂ ਦੁਕਾਨ ਤੇ ਨਹੀਂ ਨਾ ਆਏ। ਦੱਸੋ ਅੱਜ ਕੀ ਕੀ ਕੀਤਾ ਤੁਸੀਂ?
ਘਰ ਬਹਿ ਕੇ ਮੈਂ ਫੁੱਟਬਾਲ ਖੇਡਿਆ, ਟੀਵੀ ਵੇਖਿਆ।
ਹੋਰ?
ਹੋਰ ਮੈਂ ਬੀਕਾਨੇਰ ਦਾ ਭੁਜੀਆ ਖਾਧਾ।
ਚੰਗੀ ਗੱਲ ਐ। ਪੜ੍ਹਿਆ ਲਿਖਿਆ ਨਹੀਂ ਅੱਜ?
ਨਹੀਂ, ਕੱਲ ਛੁੱਟੀ ਆ ਪਰ।
ਤੇ ਪੜ੍ਹਨਾ ਤੇ ਚਾਹੀਦਾ ਵਾ।
ਪਰਸੋਂ ਨਹੀਂ ਖੁੱਲੂਗਾ? ਨਹੀਂ।
ਪਰਸੋਂ ਹੀ ਖੁੱਲੂਗਾ। ਅੱਜ ਛੁੱਟੀ, ਕੱਲ ਛੁੱਟੀ।
ਨਹੀਂ, ਪਰਸੋਂ ਆਪਾਂ ਛੁੱਟੀ ਕਰ ਲੈਣੀ।
ਅੱਛਾ ਅੱਛਾ, ਤੁਸੀਂ ਜਾਣਾ ਨਾ ਘੁੰਮਣ?
ਨਹੀਂ ਨਹੀਂ।
ਹਾਂਜੀ, ਤੇ ਅਸੀਂ ਆ ਗਏ ਹਾਂ ਘਰ ਤੇ ਇਹ ਬੱਚੇ ਟੀਵੀ ਬਹੁਤ ਜ਼ਿਆਦਾ ਦੇਖਣ ਲੱਗ ਪਏ। ਇੱਧਰ ਵੇਖੋ ਦੋਨੋਂ ਬੱਚਿਓ, ਬਹੁਤ ਜ਼ਿਆਦਾ ਟੀਵੀ ਦੇਖਣ ਲੱਗ ਪਏ ਸੀ।
ਡਾਰਕ ਸਰਕਲ ਹੋ ਗਏ।
ਡਾਰਕ ਸਰਕਲ। ਬਹੁਤ ਜ਼ਿਆਦਾ ਟੀਵੀ ਦੇਖਣ ਲੱਗ ਪਏ ਸੀ, ਜਿਸ ਕਰਕੇ ਮੈਂ ਇਹਨਾਂ ਨੂੰ ਆਹ ਗੇਮ ਅੱਜ ਲੈ ਕੇ ਦਿੱਤੀ ਹੈ। ਲੈ ਕੇ ਕੀ ਦਿੱਤੀ, ਆਪਣੀ ਸ਼ਾਪ ਤੋਂ ਦਿੱਤੀ ਆ ਕਿ ਚਲੋ ਆਹਰੇ ਲੱਗੇ ਰਹਿਣ ਦੋ ਚਾਰ ਦਿਨ ਹੀ, ਚੱਲ ਸ਼ੌਂਕ, ਪਰ ਚਲੋ।
ਮਾਰਤੇ ਪੰਜ ਬਾਜ ਮਾਰਤੇ ਇਹਨਾਂ
ਠੀਕ ਹੈ।
ਇਹ ਦੋ ਚਾਰ ਦਿਨ ਸ਼ੌਂਕ ਨਹੀਂ ਆ।
ਦੇ।
ਇਹ ਚ ਟੋਟਲ 10 ਗੇਮਸ ਹੈ, ਇਸ ਲਈ।
10 ਦਿਨ ਤੇ ਖੇਡੋਗੇ ਹੀ। ਚਲ 10 ਦਿਨ ਬੰਨੇ ਸਹੀ, ਟੀਵੀ ਤੋਂ ਤੇ ਛੁਟਕਾਰਾ ਹੋਊਗਾ ਥੋੜਾ ਚਿਰ। ਤੁਹਾਨੂੰ ਵੈਸੇ ਕੁੱਟ ਪੈਣ ਵਾਲੀ, ਇੰਨਾ ਟੀਵੀ ਵੀ ਨਹੀਂ ਵੇਖੀ ਤੇ ਜੇ ਨਹੀਂ ਮਤਲਬ ਵੀ ਕੋਈ ਕੁਛ ਕਹਿੰਦਾ ਤੇ ਇਹਦਾ ਨਜਾਇਜ਼ ਫਾਇਦਾ ਵੀ ਨਹੀਂ ਚੁੱਕੀਦਾ ਹੁੰਦਾ। ਨਹੀਂ, ਨੂਰ ਤੇ ਨਾਲ ਗਿਆ ਸੀ ਸ਼ਾਪ ਤੇ, ਉਹਨੇ ਕੰਮ ਵੀ ਸਿੱਖਿਆ ਸੀ। ਸੀਰਤ ਤੈਨੂੰ ਕਹਿਣ ਡਈ ਹੈ।
ਮੈਂ ਤੁਹਾਨੂੰ
ਜਦੋਂ ਮੈਂ ਤੈਨੂੰ ਫੋਨ ਕਰਦੀ ਹਾਂ, ਤੂੰ ਟੀਵੀ ਵੇਖਣ ਡਈ ਹੁੰਨੀ ਆਂ।
ਦੁਕਾਨ ਤੇ ਲੈ ਜਾ ਕਿਹਾ।
ਲੈ।
ਚਲੋ।
ਇਹਨਾਂ ਦੇ ਪੰਜ।
ਚਲੋ, ਰੋਟੀ ਪਾਣੀ ਖਾਈਏ। Okay, bye.